ਇੱਕ ਨਾ ਭਾਈ ਰਾਜਾ ਸੀ, ਉਹਦੇ ਰਾਜ ਦੇ ਵਿੱਚ ਜਿਹੜਾ ਵੀ ਕੋਈ ਸਾਧੂ ਸੰਤ ਆਉਂਦਾ, ਉਹ ਹਰੇਕ ਨੂੰ ਪੁੱਛਦਾ, ਤੁਸੀਂ ਮੈਨੂੰ ਐਂ ਦੱਸੋ, ਪ੍ਰਮਾਤਮਾ ਏਕ ਹੈ ਕਿ ਅਨੇਕ ਹੈ, ਤੇ ਉਹ ਰਹਿੰਦਾ ਕਿੱਥੇ ਹੈ ਤੇ ਕਰਦਾ ਕੀ ਹੈ? ਜਿਹੜਾ ਵੀ ਸੰਤ ਆਉਂਦਾ, ਉਸ ਨੂੰ ਉਹਨੇ ਪੁੱਛਣਾ ਹੀ ਪੁੱਛਣਾ, ਉਹਦੀ ਗੱਲ ਦਾ ਕੋਈ ਜਵਾਬ ਨਾ ਦਿੰਦਾ। ਇੱਕ ਦਿਨ ਰਾਜਾ ਘੋੜੇ ਤੇ ਚੜ੍ਹਿਆ ਜੰਗਲ ਵਿੱਚ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਉਹਨੂੰ ਇੱਕ ਮਸਤ ਮਲੰਗ ਫਕੀਰ ਮਿਲਿਆ, ਜਿਹੜਾ ਆਪਦੀ ਮਸਤੀ ਦੇ ਵਿੱਚ ਆ ਰਿਹਾ ਸੀ। ਰਾਜਾ ਉਸ ਲਵੇ ਖੜ੍ਹ ਕੇ ਕਹਿੰਦਾ, ਮਹਾਤਮਾ ਜੀ ਗੱਲ ਸੁਣੋ। ਕਹਿੰਦਾ, ਹਾਂ ਭਾਈ ਦੱਸੋ। ਕਹਿੰਦਾ, ਮੈਨੂੰ ਐਂ ਦੱਸੋ ਵੀ ਪ੍ਰਮਾਤਮਾ ਏਕ ਹੈ ਕਿ ਅਨੇਕ ਹੈ, ਤੇ ਉਹ ਰਹਿੰਦਾ ਕਿੱਥੇ ਹੈ ਤੇ ਕਰਦਾ ਕੀ ਹੈ? ਤਾਂ ਉਹ ਫਕੀਰ ਕਹਿੰਦਾ, ਤੂੰ ਤਾਂ ਘੋੜੇ 'ਤੇ ਖੜ੍ਹਾ, ਮੈਂ ਥੱਲੇ ਖੜ੍ਹਾ, ਤੇਰੀ ਇਹ ਸਵਾਲ ਪੁੱਛਣ ਦਾ ਕੰਮ ਹੈਗਾ? ਤੂੰ ਥੱਲੇ ਉਤਰ, ਮੇਰੀ ਆਦਰ ਮਾਣ ਕਰ, ਮੈਨੂੰ ਕਿਤੇ ਬਿਠਾ ਜਾ ਕੇ, ਫਿਰ ਮੈਂ ਤੇਰੇ ਸਵਾਲ ਦਾ ਜਵਾਬ ਦੇਊਂ। ਤਾਂ ਰਾਜੇ ਨੇ ਕੀ ਕਰਿਆ, ਆਪਦੇ ਬਾਗ ਵਿੱਚ ਲੈ ਕੇ ਆ ਗਿਆ। ਉੱਥੇ ਉਹਦੀ ਕੁਟੀਆ ਪਾਈ ਹੋਈ ਸੀ ਇੱਕ ਛੋਟੀ ਜਿਹੀ, ਉਹ ਕੁਟੀਆ ਦੇ ਵਿੱਚ ਬਿਠਾਤਾ। ਤੇ ਉਹ ਸਾਧੂ ਕਹਿਣ ਲੱਗਿਆ, ਤੂੰ ਮੈਨੂੰ ਐਂ ਦੱਸ ਵੀ ਇਕੱਲੇ ਨੇ ਪੁੱਛਣਾ ਸਵਾਲ ਕਿ ਤੇਰੀ ਸਾਰੀ ਜਨਤਾ ਦੇ ਸਾਹਮਣੇ ਪੁੱਛਣਾ? ਤਾਂ ਰਾਜਾ ਕਹਿੰਦਾ, ਜੇ ਜਨਤਾ ਦੇ ਸਾਹਮਣੇ ਦੱਸ ਦੋਗੇ, ਉਹਦੇ ਵਰਗੀ ਤਾਂ ਕੋਈ ਰੀਸ ਹੀ ਨਹੀਂ, ਫਿਰ ਤਾਂ ਹੋਰ ਵੀ ਵਧੀਆ ਗੱਲ ਹੈ। ਤੇ ਉਹ ਸਾਧੂ ਕਹਿਣ ਲੱਗਿਆ, ਫਿਰ ਐਂ ਕਰੀਂ, ਤੂੰ ਆਪਦੀ ਪਰਜਾ ਨੂੰ ਸੁਨੇਹਾ ਲਾ ਦੇ ਵੀ ਮਹਾਤਮਾ ਮੇਰੇ ਸਵਾਲ ਦਾ ਜਵਾਬ ਦੇਊਗਾ, ਵੀ 2 ਮਹੀਨਿਆਂ ਤੱਕ ਸਾਰੇ ਇਕੱਠੇ ਹੋ ਜਾਓ, 2 ਮਹੀਨਿਆਂ ਬਾਅਦ ਮੇਰੇ ਲਵੇ ਆਈਂ। ਤਾਂ ਰਾਜਾ ਕਹਿੰਦਾ, ਠੀਕ ਹੈ। ਮਹਾਤਮਾ ਉੱਥੇ ਪ੍ਰਸ਼ਾਦਾ ਪਾਣੀ ਛਕਿਆ ਕਰੇ, ਕੁਟੀਆ ਦੇ ਵਿੱਚ ਰਿਹਾ ਤੇ ਸਵੇਰੇ ਸ਼ਾਮ ਜਦੋਂ ਸੈਰ ਕਰਨ ਜਾਇਆ ਕਰੇ। ਉੱਥੇ ਇੱਕ ਕਿਸਾਨ ਦਾ ਖੇਤ ਸੀ। ਉਹ ਕਿਸਾਨ ਦੇ ਖੇਤ ਦੇ ਵਿੱਚ ਕਿਸਾਨ ਕੰਮ ਕਰਦਾ ਸੀ। ਸਾਧੂ ਦੀ ਉਹਦੇ ਨਾਲ ਮਿੱਤਰਤਾ ਹੋ ਗਈ, ਵਧੀਆ ਪਿਆਰ ਦੀਆਂ ਗੱਲਾਂ ਕਰਿਆ ਕਰਨ ਤੇ ਪੂਰਾ ਗੂੜ੍ਹਾ ਪਿਆਰ ਹੋ ਗਿਆ। ਇੱਕ ਦਿਨ ਉਹ ਸਾਧੂ ਉਹ ਕਿਸਾਨ ਨੂੰ ਕਹਿਣ ਲੱਗਿਆ, ਕਹਿੰਦਾ, ਜੇ ਮੈਨੂੰ ਤੇਰੇ ਤੱਕ ਲੋੜ ਪਵੇ ਤੂੰ ਮੇਰੇ ਕੰਮ ਆ ਜਾਏਗਾ? ਕਿਸਾਨ ਕਹਿੰਦਾ, ਹਾਂ ਹਾਂ ਮਹਾਤਮਾ ਜੀ, ਕੰਮ ਕਿਉਂ ਨਹੀਂ ਆਊਂਗਾ, ਤੁਸੀਂ ਕੰਮ ਦੱਸੋ ਬਾਬਾ ਜੀ, ਮੈਂ ਹਾਜ਼ਰ ਹਾਂ ਤੁਹਾਡੇ ਮੂਹਰੇ। ਕਹਿੰਦਾ, ਕੋਈ ਨਾ, ਸਮਾਂ ਆਉਣ ਦੇ, ਤੈਨੂੰ ਮੈਂ ਫਿਰ ਦੱਸੂੰਗਾ। ਤਾਂ ਉੱਧਰੋਂ ਰਾਜੇ ਦਾ ਵੀ ਟਾਈਮ ਹੋ ਗਿਆ ਪੂਰਾ ਤੇ ਰਾਜੇ ਨੇ ਸੁਨੇਹਾ ਲਾਤਾ ਮਹਾਤਮਾ ਨੂੰ ਵੀ ਕੱਲ੍ਹ ਨੂੰ ਮੇਰੀ ਪਰਜਾ ਇਕੱਠੀ ਹੋਊਗੀ, ਤੁਸੀਂ ਕੱਲ੍ਹ ਨੂੰ ਮੇਰੇ ਰਾਜ ਮਹਿਲ 'ਚ ਪਹੁੰਚਿਓ। ਤਾਂ ਸਾਧੂ ਕਹਿੰਦਾ, ਠੀਕ ਹੈ। ਤਾਂ ਫਿਰ ਉਹ ਸਾਧੂ ਉਹ ਕਿਸਾਨ ਲਵੇ ਗਿਆ, ਕਹਿੰਦਾ, ਅੱਜ ਤੇਰੀ ਲੋੜ ਪੈ ਗਈ। ਕਹਿੰਦਾ, ਹਾਂ ਮਹਾਤਮਾ ਜੀ ਦੱਸੋ, ਬਾਬਾ ਜੀ ਦੱਸੋ ਕੀ ਲੋੜ ਪੈ ਗਈ? ਕਹਿੰਦਾ, ਤੂੰ ਕਹਿੰਦਾ ਇੱਕ ਦਿਨ ਵਾਸਤੇ ਸਾਧੂ ਬਣ ਜਾ। ਉਹ ਕਹਿੰਦਾ, ਹੈਂ ਬਾਬਾ ਜੀ, ਮੈਂ ਤਾਂ ਕਬੀਲਦਾਰ ਹਾਂ, ਬਾਲ ਬੱਚੇ ਵਾਲਾ, ਮੈਂ ਆਪਦੀ ਕਿਰਤ ਕਰਕੇ ਖਾਂਦਾ, ਮੈਂ ਸਾਧੂ ਕਿਵੇਂ ਬਣ ਜਾ? ਉਹ ਕਹਿੰਦਾ, ਮੈਂ ਤਾਂ ਤੈਨੂੰ ਝੂਠੀ ਮੂਠੀ ਕਹਿਣਾ ਵੀ ਤੂੰ ਇੱਕ ਦਿਨ ਮੇਰੇ ਵਾਸਤੇ ਸਾਧੂ ਬਣ ਜਾ, ਮੈਂ ਬਣ ਜਾਂਦਾ ਕਿਸਾਨ, ਬਸ ਜਿਵੇਂ ਮੈਂ ਕਹੂੰਗਾ ਤੂੰ ਉਵੇਂ ਕਰੀ ਜਾਈਂ। ਤੇ ਕਹਿ ਕਹਾ ਕੇ ਸਾਧੂ ਨੇ ਉਹਨੂੰ ਕਿਸਾਨ ਨੂੰ ਸਾਧੂ ਬਣਾ ਤਾ ਤੇ ਆਪ ਕਿਸਾਨ ਬਣ ਗਿਆ। ਤਾਂ ਦੋਨੇ ਤੁਰੇ ਆਉਂਦੇ ਰਾਜ ਮਹਿਲ ਦੇ ਵਿੱਚ। ਰਾਹ 'ਚ ਆਉਂਦੇ ਆਉਂਦੇ ਸਾਧੂ ਨੇ ਆਖਿਆ ਵੀ ਤੂੰ ਡਰਨਾ ਨਹੀਂ ਹੈਗਾ, ਰਾਜਾ ਤੇਰੀ ਆਰਤੀ ਉਤਾਰੂ, ਜੇ ਉਹ ਤੈਥੋਂ ਕੋਈ ਸਵਾਲ ਪੁੱਛੂ, ਤੂੰ ਐਂ ਕਹਿ ਦੀਂ ਵੀ ਇਹ ਤਾਂ ਮੇਰੇ ਕਿਸਾਨ ਵੀ ਦੇ ਦੂ ਇਹ ਸਵਾਲ ਦਾ ਜਵਾਬ। ਤਾਂ ਕਹਿੰਦਾ ਮੈਂ ਜਵਾਬ ਦੇ ਦੂੰ। ਤਾਂ ਉਹ ਕਿਸਾਨ ਕਹਿੰਦਾ ਠੀਕ ਹੈ ਜੀ। ਤਾਂ ਦੋਨੇ ਜਾਣੇ ਰਾਜ ਦਰਬਾਰ ਦੇ ਵਿੱਚ ਆਏ, ਜਨਤਾ ਬੈਠੀ ਅਤੇ ਜਿਹੜਾ ਉਹ ਕਿਸਾਨ ਸਾਧੂ ਬਣਿਆ ਹੋਇਆ ਸੀ ਉਹ ਰਾਜੇ ਦੇ ਮੂਹਰੇ ਬਹਿ ਗਿਆ ਅਤੇ ਜਿਹੜਾ ਰਾਜਾ ਸੀ, ਰਾਜੇ ਨੇ ਨਮਸਕਾਰ ਬੁਲਾਈ ਅਤੇ ਕਹਿਣ ਲੱਗਿਆ, ਆ ਗਏ ਮਹਾਤਮਾ ਜੀ? ਉਹ ਕਹਿੰਦਾ ਭਾਈ ਹਾਂ ਆ ਗਏ, ਦੱਸੋ ਤੁਹਾਡਾ ਕੀ ਸਵਾਲ ਹੈ? ਕਹਿੰਦਾ ਮੈਨੂੰ ਪਹਿਲਾ ਸਵਾਲ ਇਹ ਦੱਸੋ ਵੀ ਪ੍ਰਮਾਤਮਾ ਏਕ ਹੈ ਕਿ ਅਨੇਕ ਹੈ? ਕਹਿੰਦਾ ਇਹ ਤਾਂ ਸੌਖਾ ਸਵਾਲ ਹੈ, ਇਹ ਤਾਂ ਮੇਰਾ ਕਿਸਾਨ ਦੇ ਦੂ। ਤਾਂ ਕਿਸਾਨ ਖੜ੍ਹਾ ਹੋ ਗਿਆ ਜਿਹੜਾ ਸਾਧੂ ਬਣਿਆ ਹੋਇਆ ਸੀ। ਕਹਿੰਦਾ ਐਂ ਕਰੋ ਰਾਜਾ ਸਾਹਿਬ, ਤੁਸੀਂ ਕੁਝ ਮੋਤੀ ਮੰਗਾਓ। ਤਾਂ ਰਾਜੇ ਨੇ ਮੋਤੀ ਮੰਗਾਏ ਅਤੇ ਰਾਜੇ ਨੂੰ ਕਹਿਣ ਲੱਗਿਆ, ਹੁਣ ਮੋਤੀ ਗਿਣੋ, ਮੈਂ ਤਾਂ ਅਨਪੜ੍ਹ ਹਾਂ। ਤਾਂ ਰਾਜਾ ਮੋਤੀ ਗਿਣਨ ਲੱਗਿਆ, ਕਹਿੰਦਾ ਇੱਕ। ਕਹਿੰਦਾ ਹਾਂ ਜੀ ਇੱਕ। ਉਹਨੇ ਪਰਾਂ ਰੱਖਤਾ, ਫੇਰ ਚੱਕ ਲਿਆ ਦੂਜਾ, ਕਹਿੰਦਾ ਦੋ। ਕਹਿੰਦਾ ਦੋ ਨਹੀਂ ਇਹ ਇੱਕ। ਕਹਿੰਦਾ ਇੱਕ ਕਿਵੇਂ ਹੋ ਗਿਆ? ਕਹਿੰਦਾ ਤੇਰੇ ਹੱਥ 'ਚ ਦੇਖ ਇੱਕੋ ਹੀ ਹੈ ਕਿ ਦੋ ਹੈ? ਕਹਿੰਦਾ ਇੱਕ। ਕਹਿੰਦਾ ਇੱਕ ਤਾਂ ਉਹ ਪਿਆ, ਫੇਰ ਹੋਣਗੇ ਦੋ। ਕਹਿੰਦਾ ਠੀਕ ਹੈ ਜੀ। ਫੇਰ ਇਸੇ ਤਰ੍ਹਾਂ 2 3 4 ਐਂ ਗਿਣੀ ਗਿਆ ਉਹ ਅਤੇ ਫੇਰ ਵੀ ਇੱਕ ਰਿਹਾ ਕਰੇ। ਉਹ ਕਿਸਾਨ ਕਹਿਣ ਲੱਗਿਆ, ਕਹਿੰਦਾ ਪਰਮਾਤਮਾ ਤਾਂ ਇੱਕੋ ਹੀ ਹੈ, ਉਹਦੇ ਰੂਪ ਅਨੇਕ ਨੇ। ਇਸ ਤਰ੍ਹਾਂ ਉਹ ਤੇਰੇ ਵਿੱਚ ਵੀ ਸਮਾਇਆ ਹੋਇਆ ਹੈ। ਪਰਮਾਤਮਾ ਦੇ ਰੂਪ ਅਨੇਕ ਨੇ, ਹੈਗਾ ਇੱਕ ਹੈ। ਅਤੇ ਉਹ ਫਿਰ ਰਾਜਾ ਹੱਥ ਬੰਨ੍ਹ ਕੇ ਖੜ੍ਹ ਗਿਆ। ਕਹਿੰਦਾ ਦੂਜਾ ਸਵਾਲ ਹੈ ਮੇਰਾ ਜੀ, ਉਹ ਰਹਿੰਦਾ ਕਿੱਥੇ ਹੈ? ਕਹਿੰਦਾ ਸਵਾਲ ਹੀ ਪੁੱਛੀ ਜਾਏਗਾ ਕਿ ਮੈਨੂੰ ਦੁੱਧ ਪਾਣੀ ਵੀ ਪਿਆਏਗਾ? ਮੇਰੇ ਵਾਸਤੇ ਕਹਿੰਦਾ ਦੁੱਧ ਲਿਆ, ਫਿਰ ਮੈਂ ਤੈਨੂੰ ਸਵਾਲ ਦਾ ਜਵਾਬ ਦੇਊਂਗਾ। ਰਾਜੇ ਨੇ ਭਾਈ ਦੁੱਧ ਦਾ ਔਡਰ ਕਰਤਾ, ਦੁੱਧ ਦਾ ਗਲਾਸ ਆ ਗਿਆ ਅਤੇ ਜਦੋਂ ਆ ਕੇ ਉਹ ਕਿਸਾਨ ਨੂੰ ਫੜਾਇਆ, ਉਹ ਉਂਗਲ ਫੇਰਨ ਲੱਗ ਗਿਆ। ਅਤੇ ਉਂਗਲ ਫੇਰਨ ਲੱਗ ਗਿਆ ਜਦੋਂ ਉਹ ਰਾਜਾ ਕਹਿਣ ਲੱਗਿਆ, ਮਹਾਤਮਾ ਜੀ, ਕਹਿੰਦਾ ਇਹ ਕੀ ਕਰ ਰਹੇ ਹੋ? ਕਹਿੰਦਾ ਭਾਈ ਮੈਂ ਘਿਓ ਕੱਢ ਰਿਹਾ। ਕਹਿੰਦਾ ਐਂ ਵੀ ਘਿਓ ਨਿਕਲਦਾ ਹੁੰਦਾ? ਪਹਿਲਾਂ ਕਹਿੰਦਾ ਇਹਨੂੰ ਜਮਾਉਣਾ ਪਊ, ਫਿਰ ਰਿੜਕਣਾ ਪਊ, ਫਿਰ ਮੱਖਣ ਨਿਕਲੂ, ਫਿਰ ਅੱਗ 'ਤੇ ਰੱਖਣਾ ਪਊ, ਫਿਰ ਘਿਓ ਨਿਕਲੂ। ਕਹਿੰਦਾ ਫਿਰ ਇਹੀ ਗੱਲ ਤੈਨੂੰ ਮੈਂ ਕਹਿਣਾ। ਕਹਿੰਦਾ ਪਰਮਾਤਮਾ ਜੋ ਕਹਿੰਦਾ ਦੁੱਧ 'ਚ ਨਹੀਂ ਦੀਂਹਦਾ, ਉਹ ਦੀਂਹਦਾ ਕਿਤੇ ਨਹੀਂ। ਪਹਿਲਾਂ ਤੈਨੂੰ ਕਹਿੰਦਾ ਭਗਤੀ ਕਰਨੀ ਪਊ, ਫਿਰ ਕਹਿੰਦਾ ਤਪੱਸਿਆ ਕਰਨੀ ਪਊ, ਫਿਰ ਜਾ ਕੇ ਪਰਮਾਤਮਾ ਮਿਲੂ। ਤੂੰ ਐਈਂ ਭਾਲਦਾ ਫਿਰਦਾ ਪਰਮਾਤਮਾ, ਐਈਂ ਮਿਲ ਜੂ। ਅਤੇ ਰਾਜਾ ਫਿਰ ਹੱਥ ਬੰਨ੍ਹ ਕੇ ਖੜ੍ਹ ਗਿਆ ਅਤੇ ਫਿਰ ਉਹ ਬਹਿ ਗਿਆ। ਅਤੇ ਰਾਜਾ ਕਹਿਣ ਲੱਗਿਆ, ਫਿਰ ਉਹ ਕਰਦਾ ਕੀ ਹੈ? ਅਤੇ ਜਦੋਂ ਇਹ ਪੁੱਛਣ ਲੱਗਿਆ ਰਾਜਾ ਮਹਾਤਮਾ ਨੂੰ ਵੀ ਕਰਦਾ ਕੀ ਹੈ, ਅਤੇ ਮਹਾਤਮਾ ਕਹਿਣ ਲੱਗਿਆ, ਕਹਿੰਦਾ ਮੈਂ ਤਾਂ ਨੀਚੇ ਬੈਠਾ, ਤੂੰ ਕਹਿੰਦਾ ਕੁਰਸੀ 'ਤੇ ਬੈਠਾ। ਕਹਿੰਦਾ ਮੈਨੂੰ ਐਂ ਦੱਸ, ਜੇ ਤੂੰ ਮੈਥੋਂ ਸਵਾਲ ਪੁੱਛਦਾ, ਮੈਂ ਤੇਰਾ ਗੁਰੂ ਹਾਂ ਕਿ ਤੂੰ ਮੇਰਾ ਗੁਰੂ ਹੈ? ਤਾਂ ਰਾਜਾ ਕਹਿੰਦਾ ਤੁਸੀਂ ਗੁਰੂ ਹੋ। ਕਹਿੰਦਾ ਫਿਰ ਤੂੰ ਮੈਨੂੰ ਆਹ ਕੁਰਸੀ 'ਤੇ ਬਿਠਾ, ਤੂੰ ਥੱਲੇ ਬੈਠ। ਤਾਂ ਰਾਜੇ ਨੂੰ ਥੱਲੇ ਬਿਠਾਤਾ, ਆਪ ਮਹਾਤਮਾ ਉਹ ਜਿਹੜਾ ਕਿਸਾਨ ਬਣਿਆ ਹੋਇਆ ਸੀ ਕੁਰਸੀ 'ਤੇ ਬਹਿ ਗਿਆ। ਤਾਂ ਉਹ ਕੁਛ ਨਹੀਂ ਬੋਲਿਆ।
ਰਾਜਾ ਫੇਰ ਕਹਿਣ ਲੱਗਿਆ, ਬੋਲੋ ਜੀ, ਦੱਸੋ ਕਰਦਾ ਕੀ ਆ ਉਹ? ਕਹਿੰਦਾ, ਬਸ ਇਹੀ ਕੰਮ ਕਰਦਾ। ਕਹਿੰਦਾ, ਉਹ ਕਿਤੇ ਕਿਸਾਨ ਬਣਾ ਦਿੰਦਾ, ਕਿਤੇ ਰਾਜਾ ਬਣਾ ਦਿੰਦਾ, ਕਿਸੇ ਨੂੰ ਅਮੀਰ ਬਣਾ ਦਿੰਦਾ, ਕਿਸੇ ਨੂੰ ਗਰੀਬ ਬਣਾ ਦਿੰਦਾ। ਕਹਿੰਦਾ, ਕਿਸੇ ਨੂੰ ਸ਼ਾਹੂਕਾਰ ਬਣਾ ਦਿੰਦਾ, ਕਿਸੇ ਨੂੰ ਫਕੀਰ ਬਣਾ ਦਿੰਦਾ। ਕਹਿੰਦਾ, ਉਹਦਾ ਇਹੀ ਕੰਮ ਹੈ, ਇਹੀ ਕੰਮ ਕਰਦਾ ਰਹਿੰਦਾ। ਫਿਰ ਇਹ ਗੱਲ ਸੁਣ ਕੇ ਉਹ ਰਾਜਾ ਪੈਰਾਂ 'ਚ ਡਿੱਗ ਪਿਆ ਤੇ ਉਹ ਮਹਾਤਮਾ ਤੋਂ ਗਲਤੀ ਮੰਨਣ ਲੱਗ ਗਿਆ ਤੇ ਉਹਦੇ ਤਿੰਨੇ ਸਵਾਲ ਦਾ ਜਵਾਬ ਦੇਤਾ। ਇਹ ਇੰਨੀ ਕੁ ਕਹਾਣੀ ਸੀ। ਮੈਂ ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।